Vidhan Sabha ਦੇ ਵਿੱਚ ਬੇਅਦਬੀ ਬਿੱਲ ਨੂੰ ਲੈ ਕੇ ਲਗਾਤਾਰ ਬੀਤੇ ਦਿਨਾਂ ਤੋਂ ਕਾਰਵਾਈ ਚੱਲ ਰਹੀ ਸੀ ਤੇ ਅੱਜ ਸੈਸ਼ਨ ਵੱਲੋਂ ਬੇਅਦਬੀ ਬਿੱਲ ਇੱਕ ਤਰ੍ਹਾਂ ਦਾ ਪਾਸ ਨਹੀਂ ਕੀਤਾ ਗਿਆ। ਬੇਅਦਬੀ ਬਿੱਲ ਨੂੰ ਛੇ ਮਹੀਨੇ ਲਈ ਅੱਗੇ ਹੋਰ ਵਧਾ ਦਿੱਤਾ ਗਿਆ, ਕਿਉਂਕਿ ਵਿਰੋਧੀ ਧਿਰਾਂ ਵੱਲੋਂ ਇਸ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਕੱਢੀਆਂ ਗਈਆਂ ਸੀ, ਜਿਸ ਨੂੰ ਲੈ ਕੇ ਭਗਵੰਤ ਮਾਨ ਤੇ ਬਾਕੀ ਜਿਹੜੀ ਸੱਤਾਧਾਰ ਪਾਰਟੀ ਹੈ ਉਹਨਾਂ ਵੱਲੋਂ ਹੁਣ ਛੇ ਮਹੀਨੇ ਦਾ ਹੋਰ ਸਮਾਂ ਮੰਗਿਆ ਗਿਆ ਹੈ ਇਸ ਸਾਰੇ ਬੇਅਦਬੀ ਬਿੱਲ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਠੀਕ ਕਰਨ ਦੇ ਲਈ। ਵੱਖ-ਵੱਖ ਤਰ੍ਹਾਂ ਦੀਆਂ ਵਿਰੋਧੀਆਂ ਵੱਲੋਂ ਗੱਲਾਂ ਕਹੀਆਂ ਗਈਆਂ ਸੀਗੀਆਂ ਕਿ ਇਸ ਬਿੱਲ ਦੇ ਵਿੱਚ ਇਹ ਨਹੀਂ ਹੈ, ਇਸ ਬਿੱਲ ਦੇ ਵਿੱਚ ਉਹ ਚੀਜ਼ਾਂ ਨਹੀਂ ਹੈ, ਕਿਉਂਕਿ ਇਹ ਬਹੁਤ ਹੀ ਸੰਜੀਦਗਾ ਬਿੱਲ ਹੈ ਤੇ ਬਹੁਤ ਹੀ ਜ਼ਰੂਰੀ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਇਹ ਬਿੱਲ ਹੈ, ਜਿਸ ਦੇ ਵਿੱਚ ਬੇਅਦਬੀ ਦੇ ਮੁੱਦੇ ਦੇ ਉੱਤੇ ਸਜ਼ਾ ਦਾ ਕਾਨੂੰਨ ਬਣਾਇਆ ਜਾਣਾ ਹੈ। ਹੁਣ ਇਸ ਬੇਅਦਬੀ ਦੇ ਬਿੱਲ ਦੇ ਵਿੱਚ ਲਗਾਤਾਰ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਦਸ ਸਾਲ ਤੋਂ ਲੈ ਕੇ ਉਮਰ ਭਰ ਦੀ ਕੈਦ ਦੇ ਵਿੱਚ ਜਿਹੜਾ ਜਿਹੜੀ ਸਜ਼ਾ ਸੀ ਉਹ ਹੋਣੀ ਸੀ, ਪਰ ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਲੂਪ ਹੋਲਸ, ਖਾਮੀਆਂ ਜਿਹੜੀਆਂ ਵਿਰੋਧੀਆਂ ਵੱਲੋਂ ਦੱਸੀਆਂ ਗਈਆਂ, ਜਿਵੇਂ ਕਿ ਇੱਕ ਵੱਡੀ ਉਦਾਹਰਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੀ ਗਈ ਕਿ ਉਸ ਦੇ ਵਿੱਚ ਚੋਰੀ ਹੋ ਗਏ ਜਿਹੜੇ ਸਵਰੂਪ ਨੇ ਉਹਨਾਂ ਬਾਰੇ ਕੋਈ ਵੀ ਸਜ਼ਾ ਦਾ ਪ੍ਰਾਵਧਾਨ ਜਾਂ ਉਸ ਤਰ੍ਹਾਂ ਦੀ ਜਾਂਚ ਦੀ ਜਿਹੜੀ ਗੱਲ ਹੈ ਉਹ ਨਹੀਂ ਕੀਤੀ ਗਈ ਸੀ, ਕਿ ਜੇਕਰ ਕੋਈ ਕਿਸੇ ਵੀ ਧਰਮ ਦਾ ਜੋ ਗ੍ਰੰਥ ਹੈ ਜੇਕਰ ਉਹ ਚੋਰੀ ਹੋ ਜਾਂਦਾ ਹੈ ਉਸ ਦੇ ਉੱਤੇ ਕੀ ਸਜ਼ਾ ਹੋਵੇਗੀ, ਉਸ ਦੇ ਉੱਤੇ ਕੀ ਕਾਰਵਾਈ ਹੋਵੇਗੀ। ਇੱਕ ਇਹ ਹੋ ਗਿਆ ਤੇ ਦੂਸਰੇ ਪਾਸੇ ਕਾਂਗਰਸੀ ਵਿਧਾਇਕ ਜਿਹੜੇ ਨੇ ਬਾਵਾ ਹੈਨਰੀ, ਉਹਨਾਂ ਵੱਲੋਂ ਗੱਲ ਚੱਕੀ ਗਈ ਕਿ ਇਸ ਦੇ ਵਿੱਚ ਜਿਹੜੇ ਹਿੰਦੂ ਧਰਮ ਦੇ ਯੱਗ ਨੇ, ਜੇਕਰ ਉਸ ਯੱਗ ਦੇ ਵਿੱਚ ਜੇਕਰ ਕੋਈ ਵਿਘਨ ਪਾਉਂਦਾ ਹੈ ਜਾਂ ਫਿਰ ਕੋਈ ਉਸ ਦੀ ਬੇਅਦਬੀ ਕਰਦਾ ਹੈ, ਉਸ ਦੇ ਉੱਤੇ ਕੀ ਪ੍ਰਾਵਧਾਨ ਆਏਗਾ। ਇਸ ਤਰ੍ਹਾਂ ਦੇ ਕਈ ਹੋਰ ਜਿਹੜੇ ਪੁਆਇੰਟ ਨੇ ਇਹਨਾਂ ਦੇ ਉੱਤੇ ਵਿਰੋਧੀ ਧਿਰ ਵੱਲੋਂ ਰੱਖੇ ਗਏ ਕਿ ਇਹ ਸੇਮ ਤਰ੍ਹਾਂ ਦਾ ਹੀ, ਜਿਵੇਂ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਸੀਗੇ ਕਿ ਇਹ ਸੇਮ ਤਰ੍ਹਾਂ ਹੀ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਆਈਪੀਸੀ ਦੀ ਧਾਰਾ ਨੂੰ ਰੀਰਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਸੇ ਤਰ੍ਹਾਂ ਦੀ ਇਹ ਸਾਰੀ ਚੀਜ਼ ਕੀਤੀ ਗਈ ਹੈ। ਇਹਦੇ ਵਿੱਚ ਰੈਟਰੋ ਐਸਪੈਕਟ ਜਿਹੜਾ ਇੱਕ ਇੱਕ ਐਕਟ ਹੁੰਦਾ ਉਹ ਨਹੀਂ ਲਿਆਂਦਾ ਗਿਆ ਤੇ ਇਹ ਕਾਫੀ ਸਾਰੇ ਜਿਹੜੇ ਪੁਆਇੰਟਸ ਨੇ ਉਹ ਦੱਸੇ ਗਏ, ਜਿਸ ਕਰਕੇ ਹੁਣ ਇਹ ਬਿੱਲ ਛੇ ਮਹੀਨੇ ਦੇ ਲਈ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਹੁਣ ਸਿਲੈਕਟ ਕਮੇਟੀ ਛੇ ਮਹੀਨੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਧਾਰਮਿਕ ਜਿਹੜੇ ਸੰਤ ਨੇ ਜਾਂ ਫਿਰ ਧਾਰਮਿਕ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕਰੇਗੀ ਤੇ ਉਹਨਾਂ ਕੋਲ ਰਾਏ ਲਵੇਗੀ ਕਿ ਹੋਰ ਇਸ ਦੇ ਵਿੱਚ ਕੀ ਕੁਝ ਕੀਤਾ ਜਾ ਸਕਦਾ ਹੈ। ਤੇ ਹੁਣ ਛੇ ਮਹੀਨੇ ਦੇ ਲਈ ਇਹ ਬਿੱਲ ਨੂੰ ਦੁਬਾਰਾ ਤੋਂ ਜਾਂਚ ਪੜਤਾਲ ਲਈ ਤੁਸੀਂ ਕਹਿ ਸਕਦੇ ਹੋ ਭੇਜਿਆ ਗਿਆ ਹੈ ਸਿਲੈਕਟ ਕਮੇਟੀ ਤੋਂ, ਜੋ ਸਿਲੈਕਟ ਕਮੇਟੀ ਸਪੀਕਰ ਦੇ ਅੰਡਰ ਹੋਵੇਗੀ ਤੇ ਇਹੀ ਕਮੇਟੀ ਹੁਣ ਵੱਖ-ਵੱਖ ਧਾਰਮਿਕ ਗੁਰੂਆਂ ਦੇ ਕੋਲ, ਜਿਵੇਂ ਹਿੰਦੂ ਧਰਮ, ਹਿੰਦੂ ਦੇ ਸ੍ਰੀ ਭਾਗਵਤ ਗੀਤਾ ਹੋ ਗਏ ਜਾਂ ਫਿਰ ਬਾਕੀ ਹੋਰ ਗ੍ਰੰਥ ਹੋ ਗਏ, ਉਸ ਤੋਂ ਬਾਅਦ ਮੁਸਲਿਮ ਦੇ ਵਿੱਚ ਕੁਰਾਨ ਸ਼ਰੀਫ ਹੋ ਗਏ, ਗੁਰੂ ਗ੍ਰੰਥ ਸਾਹਿਬ ਜੀ ਹੋ ਗਏ ਅਤੇ ਹੋਰ ਜਿਹੜੇ ਪਵਿੱਤਰ ਬਾਈਬਲ ਦੀ ਜੇ ਗੱਲ ਕਰ ਲਈਏ ਉਹਦੇ ਵਿੱਚ ਹੋ ਗਏ, ਉਹਨਾਂ ਦੇ ਹੁਣ ਜਿਹੜੇ ਆਗੂ ਨੇ ਜਾਂ ਧਰਮ ਦੇ ਨਾਲ ਸੰਬੰਧਿਤ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਿਹੜੇ ਵੀ ਲੂਪ ਹੋਲਸ ਦੇ ਵਿੱਚ ਰਹਿ ਗਏ ਨੇ ਉਹਨਾਂ ਨੂੰ ਸਹੀ ਕਰਨ ਦਾ ਸਮਾਂ ਜਿਹੜਾ ਵੱਧ ਤੋਂ ਵੱਧ ਛੇ ਮਹੀਨੇ ਦਾ ਦੇ ਦਿੱਤਾ ਗਿਆ, ਇਸ ਤੋਂ ਘੱਟ ਸਮਾਂ ਵੀ ਹੋ ਸਕਦਾ ਹੈ ਤੇ ਇਸ ਕਾਰਨ ਜਿਹੜਾ ਬਿੱਲ ਇਸ ਵਾਰ ਪਾਸ ਨਹੀਂ ਹੋ ਪਾਇਆ। ਹੁਣ ਛੇ ਮਹੀਨੇ ਬਾਅਦ ਜਾਂ ਛੇ ਮਹੀਨੇ ਦੇ ਅੰਡਰ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਬੇਅਦਬੀ ਬਿੱਲ ਦੇ ਉੱਤੇ ਕਿੰਨਾ ਕੁ ਹੋਰ ਸਖਤ ਕਰਕੇ ਜਾਂ ਫਿਰ ਕੋਈ ਹੋਰ ਲੂਪ ਹੋਲਸ ਜਿਹੜੇ ਖਤਮ ਕਰਕੇ ਸਾਹਮਣੇ ਪੇਸ਼ ਕਰੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਬੇਅਦਬੀ ਬਿੱਲ ਦੇ ਉੱਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।